ਇੰਡੀਆ ਦੋ ਹਜ਼ਾਰ ਸੰਤਾਲੀ ਤੱਕ ਸੁਪਰ ਪਾਵਰ ਬਣ ਚੁੱਕਾ ਹੋਵੇਗਾ ਜਾਂ ਬਣ ਗਿਆ ਹੋਵੇਗਾ। ਇਹ ਸੈਂਟੈਂਸ ਤੁਸੀਂ ਆਮ ਹੀ ਨਿਊਜ਼ ਚੈਨਲਸ ਤੇ ਸੁਣਿਆ ਹੋਣਾ, ਪਰ ਕਦੇ ਸੋਚਿਆ ਕਿ ਇਹ ਸੈਂਟੈਂਸ ਨੂੰ ਜੇ ਅੰਗਰੇਜ਼ੀ 'ਚ ਬਣਾਉਣਾ ਹੋਵੇ ਤਾਂ ਕਿਵੇਂ ਬਣੂਗਾ ਔਰ ਇਹਨੂੰ ਬਣਾਉਣ ਵਾਸਤੇ ਕਿਹੜਾ ਟੈਂਸ ਯੂਜ਼ ਹੋਊਗਾ? ਜੇ ਕਦੇ ਇਸ ਚੀਜ਼ ਤੇ ਗੌਰ ਨਹੀਂ ਕੀਤੀ ਤਾਂ ਅੱਜ ਦੀ ਕਲਾਸ ਤੇ ਗੌਰ ਕਰਿਓ, ਕਿਉਂਕਿ ਅੱਜ ਦੀ ਕਲਾਸ ਬੜੀ ਇੰਟਰਸਟਿੰਗ ਹੋਊਗੀ, ਰਾਈਟ? ਤਾਂ ਇਹ ਜਿਹੜਾ ਸੈਂਟੈਂਸ ਸੀਗਾ ਕਿ ਇੰਡੀਆ ਦੋ ਹਜ਼ਾਰ ਸੰਤਾਲੀ ਤੱਕ ਸੁਪਰ ਪਾਵਰ ਬਣ ਚੁੱਕਾ ਹੋਵੇਗਾ ਜਾਂ ਬਣ ਗਿਆ ਹੋਵੇਗਾ, ਇਹਨੂੰ ਬਣਾਉਣ ਵਾਸਤੇ ਕਿਹੜਾ ਟੈਂਸ ਵਰਤਿਆ? Future perfect. ਤਾਂ Future perfect ਕਿਉਂ ਵਰਤਿਆ? ਕਿਉਂਕਿ Future perfect ਉੱਥੇ ਵਰਤਿਆ ਜਾਂਦਾ ਜਦੋਂ ਦੱਸਣਾ ਹੋਵੇ ਕਿ ਭਵਿੱਖ ਵਿੱਚ ਕੋਈ ਕੰਮ ਹੋ ਗਿਆ ਹੋਵੇਗਾ, ਰਾਈਟ? ਜਦੋਂ ਆਪਾਂ ਇਹ ਦੱਸਣਾ ਹੋਵੇ ਕਿ ਫਿਊਚਰ ਦੇ ਵਿੱਚ ਆਹ ਕੰਮ ਹੋ ਗਿਆ ਹੋਊਗਾ, ਆਹ ਹੋ ਚੁੱਕਿਆ ਹੋਊਗਾ, ਤਾਂ ਇਹ ਚੀਜ਼ਾਂ ਵਾਸਤੇ ਆਪਾਂ Future perfect ਵਰਤਦੇ ਹਾਂ। ਹੁਣ ਦੇਖੋ, ਜਿਵੇਂ ਆਪਾਂ ਸੈਂਟੈਂਸ ਬੋਲਿਆ ਸੀ ਕਿ ਇੰਡੀਆ ਦੋ ਹਜ਼ਾਰ ਸੰਤਾਲੀ ਤੱਕ ਸੁਪਰ ਪਾਵਰ ਬਣ ਗਿਆ ਹੋਵੇਗਾ ਜਾਂ ਬਣ ਚੁੱਕਿਆ ਹੋਵੇਗਾ, ਠੀਕ ਹੈ? ਤਾਂ ਇੱਥੇ ਆਪਾਂ ਦੱਸ ਰਹੇ ਹਾਂ ਕਿ ਭਵਿੱਖ 'ਚ ਕੋਈ ਕੰਮ ਹੋ ਗਿਆ ਹੋਵੇਗਾ। ਭਵਿੱਖ ਇੱਥੇ ਕਿਹੜਾ ਹੈ? ਦੋ ਹਜ਼ਾਰ ਸੰਤਾਲੀ। ਔਰ ਇੱਥੇ ਕੰਮ ਕਿਹੜਾ ਹੈ? ਸੁਪਰ ਪਾਵਰ ਬਣਨਾ, ਕਿ ਇੰਡੀਆ ਦੋ ਹਜ਼ਾਰ ਸੰਤਾਲੀ ਤੱਕ ਸੁਪਰ ਪਾਵਰ ਜਿਹੜਾ ਹੈ ਬਣ ਗਿਆ ਹੋਵੇਗਾ ਜਾਂ ਬਣ ਚੁੱਕਾ ਹੋਵੇਗਾ, ਠੀਕ ਹੈ? ਕੋਈ ਕੰਮ ਪੂਰਾ ਹੋ ਚੁੱਕਿਆ ਹੋਊਗਾ ਜਾਂ ਪੂਰਾ ਹੋ ਗਿਆ ਹੋਵੇਗਾ, ਰਾਈਟ? ਤਾਂ ਇੱਥੇ ਸਬਜੈਕਟ ਕੀ ਹੈ? ਕਿਹਦੀ ਗੱਲ ਹੋ ਰਹੀ ਆ? ਇੰਡੀਆ। ਇੰਡੀਆ। ਫਿਰ ਹੈ will have, will have. ਤਾਂ ਇੱਥੇ ਵਰਬ ਕੀ ਹੈ? ਬਣਨਾ। ਬਣਨ ਨੂੰ ਆਪਾਂ ਇੰਗਲਿਸ਼ 'ਚ ਕੀ ਕਹਿੰਦੇ ਆ? Become, become, became, become. Third form ਹੈ। ਜਿੰਨੇ ਵੀ ਪਰਫੈਕਟ ਟੈਂਸ ਹੋਣਗੇ, ਸਾਰਿਆਂ ਦੇ ਵਿੱਚ ਥਰਡ ਫਾਰਮ ਹੀ ਹੁੰਦੀ ਆ, ਠੀਕ ਹੈ? ਤਾਂ become, became, become, third form ਫੇਰ ਬਿਕਮ। ਕੀ ਬਣ ਗਿਆ ਹੋਊਗਾ ਉਦੋਂ ਤੱਕ? Super power, super power ਕਦੋਂ ਤੱਕ? ਦੋ ਹਜ਼ਾਰ ਸੰਤਾਲੀ ਤੱਕ, ਬਾਈ ਟਵੰਟੀ ਫੋਰਟੀ ਸੈਵਨ, ਠੀਕ ਹੈ, ਕਿ India will have become super power by two thousand forty seven। ਹੁਣ ਜੇ ਆਪਾਂ ਇਸ ਸੈਂਟੈਂਸ ਨੂੰ ਨੈਗੇਟਿਵ ਫਾਰਮ ਦੇ ਵਿੱਚ ਵਰਤਣਾ ਹੋਵੇ, ਨੈਗੇਟਿਵ, ਰਾਈਟ, ਉਹਦੇ ਵਾਸਤੇ ਫਾਰਮੂਲਾ ਹੈ subject will not have verb the third form object, ਠੀਕ ਹੈ। ਪੋਜ਼ਿਟਿਵ ਦੇ ਵਿੱਚ ਆਪਾਂ ਦੱਸਦੇ ਹਾਂ ਕਿ ਕੀ ਕੀ ਕੰਮ ਹੋ ਗਿਆ ਹੋਊਗਾ ਫਿਊਚਰ ਦੇ ਵਿੱਚ। ਇੱਥੇ ਆਪਾਂ ਦੱਸਦੇ ਹਾਂ ਕਿ ਕਿਹੜਾ ਕੰਮ ਨਹੀਂ ਹੋਇਆ ਹੋਊਗਾ ਹਜੇ, ਜਾਂ ਕੋਈ ਕੰਮ ਹਜੇ ਨਹੀਂ ਹੋਇਆ ਹੋਊਗਾ ਫਿਊਚਰ 'ਚ, ਹਨਾ। ਜਿਵੇਂ ਸੀਗਾ ਕਿ ਇੰਡੀਆ ਸੁਪਰ ਪਾਵਰ ਬਣ ਗਿਆ ਹੋਊਗਾ, ਤਾਂ ਦੋ ਹਜ਼ਾਰ ਸੰਤਾਲੀ ਤੱਕ ਹੋਰ ਕੀ ਲੱਗਦਾ ਕਿ ਇੰਡੀਆ ਤੋਂ ਕੋਈ ਕਿਹੜੇ ਕਿਹੜੇ ਕੰਮ ਨਹੀਂ ਹਜੇ ਹੋਏ ਹੋਣੇ? ਇੱਕ ਮੇਰਾ ਖਿਆਲ ਇਹ ਆ ਕਿ ਦੋ ਹਜ਼ਾਰ ਸੰਤਾਲੀ ਤੱਕ ਆਪਣੀ ਜਿਹੜੀ ਪੋਪੂਲੇਸ਼ਨ 'ਚ ਜਿਹੜਾ ਵਾਧਾ ਹੋ ਰਿਹਾ, ਇਹ ਹਜੇ ਇੰਡੀਆ ਤੋਂ ਕੰਟਰੋਲ ਨਹੀਂ ਹੋਇਆ ਹੋਊਗਾ, ਹਨਾ। ਜਿਵੇਂ ਆਪਾਂ ਇਹ ਸੈਂਟੈਂਸ ਕਹਿਣਾ ਹੋਵੇ ਕਿ ਦੋ ਹਜ਼ਾਰ ਸੰਤਾਲੀ ਤੱਕ ਇੰਡੀਆ ਤੋਂ ਆਪਣੀ ਪੋਪੂਲੇਸ਼ਨ 'ਚ ਜਿਹੜਾ ਵਾਧਾ ਹੋ ਰਿਹਾ, ਉਹ ਕੰਟਰੋਲ ਨਹੀਂ ਹੋਇਆ ਹੋਵੇਗਾ ਜਾਂ, ਠੀਕ ਆ, ਤਾਂ India will not have controlled the population rise by that time। ਆਪਾਂ ਇੱਥੇ ਦੋ ਹਜ਼ਾਰ ਸੰਤਾਲੀ ਨਹੀਂ ਲਿਖਿਆ, ਬਾਰ-ਬਾਰ ਦੋ ਹਜ਼ਾਰ ਸੰਤਾਲੀ ਕਹਿਣ ਦੀ ਲੋੜ ਨਹੀਂ। ਇੱਥੇ ਆਪਾਂ ਕਹਿਦਾ ਕਿ ਉਸ ਟਾਈਮ ਤੱਕ, ਉਸ ਟਾਈਮ ਤੱਕ ਮਤਲਬ ਦੋ ਹਜ਼ਾਰ ਸੰਤਾਲੀ ਤੱਕ, ਕਿ ਇੰਡੀਆ ਨੇ ਉਸ ਟਾਈਮ ਤੱਕ ਆਪਣੀ ਪੋਪੂਲੇਸ਼ਨ 'ਚ ਵਾਧਾ ਕੰਟਰੋਲ ਨਹੀਂ ਕੀਤਾ ਹੋਵੇਗਾ, ਹਨਾ। ਉਸ ਟਾਈਮ ਤੱਕ ਮਤਲਬ ਦੋ ਹਜ਼ਾਰ ਸੰਤਾਲੀ ਤੱਕ, by that time, by the time ਵੀ ਲਿਖ ਸਕਦੇ ਹਾਂ, ਦੋਵੇਂ ਹੀ ਸਹੀ ਆ, ਦਾ ਟਾਈਮ ਜਾਂ that time ਦੋਵੇਂ ਹੀ ਸਹੀ ਆ। ਹੁਣ ਜੇ ਇਹਨੂੰ ਆਪਾਂ ਇੰਟਰੋਗੇਟਿਵ ਫਾਰਮ 'ਚ ਬਣਾਉਣਾ, ਵਰਤਣਾ, ਸੌਰੀ, ਇੰਟਰੋਗੇਟਿਵ, ਹਨਾ, ਸਬਜੈਕਟ, ਸੌਰੀ, will ਅੱਗੇ, will subject have Verb ਦੀ third form, object, question mark, ਠੀਕ ਹੈ। ਤਾਂ ਆ ਜਿਵੇਂ ਆਪਾਂ ਇੱਥੇ ਕਿਹਾ ਕਿ ਇੰਡੀਆ ਤੋਂ ਇੰਡੀਆ ਨੇ ਆਪਣਾ ਜਿਹੜਾ ਪੋਪੂਲੇਸ਼ਨ 'ਚ ਵਾਧਾ ਇਹ ਉਦੋਂ ਤੱਕ ਕੰਟਰੋਲ ਨਹੀਂ ਕੀਤਾ ਹੋਵੇਗਾ। ਅਗਰ ਇਸੇ ਨੂੰ ਜਿਹੜਾ ਹੈ ਆਪਾਂ ਕੁਐਸਚਨ ਫਾਰਮ 'ਚ ਬਣਾਉਣਾ ਹੋਵੇ, ਇੰਟਰੋਗੇਟਿਵ ਫਾਰਮ 'ਚ ਬਣਾਉਣਾ ਹੋਵੇ, ਹਨਾ, ਤਾਂ ਇਹ ਕਿਵੇਂ ਬਣੂਗਾ ਕਿ ਕੀ ਇੰਡੀਆ ਨੇ ਉਦੋਂ ਤੱਕ ਆਪਣੀ ਪੋਪੂਲੇਸ਼ਨ 'ਚ ਵਾਧੇ ਨੂੰ ਕੰਟਰੋਲ ਕਰ ਲਿਆ ਹੋਵੇਗਾ? ਠੀਕ ਹੈ। ਜਾਂ ਜਾਂ ਤਾਂ ਇਹ ਸੈਂਟੈਂਸ ਲੈ ਲਓ, ਜਾਂ ਮੰਨ ਕੇ ਚਲੋ ਆਪਾਂ ਇੱਕ ਸੈਂਟੈਂਸ ਹੀ ਹੋਰ ਲੈਂਦੇ ਹਾਂ ਕਿ ਕੀ ਇੰਡੀਆ ਨੇ ਉਦੋਂ ਤੱਕ ਗਰੀਬੀ ਖਤਮ ਕਰ ਦਿੱਤੀ ਹੋਵੇਗੀ? ਠੀਕ ਹੈ। ਗਰੀਬੀ ਇੰਡੀਆ ਨੇ ਮਤਲਬ ਖਤਮ ਕਰਤੀ ਹੋਊ ਆਪਣੇ ਦੇਸ਼ ਚੋਂ, ਇੰਡੀਆ ਦੇ ਵਿੱਚੋਂ ਉਦੋਂ ਦੀ ਇੰਡੀਆ ਦੀ ਸਰਕਾਰ ਨੇ ਗਰੀਬੀ ਖਤਮ ਕਰ ਦਿੱਤੀ ਹੋਵੇਗੀ। ਇਹ ਸੈਂਟੈਂਸ ਜਿਹੜਾ ਹੈ ਇੰਟਰੋਗੇਟਿਵ ਫਾਰਮ 'ਚ ਹੈ। Will India have eradicated, eradicate verb ਹੈ ਖਤਮ ਕਰਨਾ, ਕਿਸੇ ਚੀਜ਼ ਨੂੰ ਜਮਾਂ ਹੀ ਖਤਮ ਕਰ ਦੇਣਾ, ਜੜ ਤੋਂ ਖਤਮ ਕਰ ਦੇਣਾ, ਗਰੀਬੀ ਖਤਮ ਕਰਨਾ ਨਾ, ਇਰੈਡੀਕੇਟਿਡ ਪਾਵਰਟੀ, ਗਰੀਬੀ, ਠੀਕ ਹੈ। ਤਾਂ ਇੱਥੇ ਕੁਐਸਚਨ ਮਾਰਕ। ਹੁਣ ਅਗਰ ਇਹਨੂੰ ਜੇ ਆਪਾਂ ਇੰਟਰੋਗੇਟਿਵ ਨੈਗੇਟਿਵ ਫਾਰਮ ਚ ਵਰਤਣਾ ਹੈ ਤਾਂ ਵਿਲ ਅੱਗੇ subject, not have third form, object, question mark. ਹੁਣ ਮੰਨ ਕੇ ਚੱਲੋ ਆਹ ਸਵਾਲ ਸੀ ਕਿ ਕੀ ਇੰਡੀਆ ਨੇ ਗਰੀਬੀ ਖਤਮ ਕਰ ਲਈ ਹੋਵੇਗੀ, ਤਾਂ ਇਹ ਸਵਾਲ ਮੰਨ ਕੇ ਚੱਲੋ ਆਪਾਂ ਕਿਸੇ ਪੋਲੀਟੀਸ਼ੀਅਨ ਨੂੰ ਪੁੱਛਦੇ ਹਾਂ, ਠੀਕ ਹੈ, ਤਾਂ ਸਾਹਮਣੇ ਪੋਲੀਟੀਸ਼ੀਅਨ ਦਾ ਜਿਹੜਾ ਹੈ ਜਵਾਬ ਆਉਂਦਾ ਕਿ ਨਹੀਂ, ਉਦੋਂ ਤੱਕ ਤਾਂ ਨਹੀਂ। ਤਾਂ ਆਪਾਂ ਬੜੀ ਹੈਰਾਨੀ ਨਾਲ ਪੁੱਛਦੇ ਹਾਂ ਕਿ ਤੁਸੀਂ ਦਾਅਵਾ ਕਰਦੇ ਆ ਕਿ ਦੋ ਹਜ਼ਾਰ ਸੰਤਾਲੀ ਤੱਕ ਇੰਡੀਆ ਜਿਹੜਾ ਹੈ ਸੁਪਰ ਸੁਪਰ ਪਾਵਰ ਬਣ ਗਿਆ ਹੋਵੇਗਾ, ਹਨਾ, ਤਾਂ ਪਰ ਫੇਰ ਵੀ ਸੁਪਰ ਪਾਵਰ ਬਣਨ ਦੇ ਬਾਵਜੂਦ ਵੀ ਇੰਡੀਆ ਤੋਂ ਆਪਦੀ ਜਿਹੜੀ ਹੈਗੀ ਆ ਗਰੀਬੀ ਨਹੀਂ ਖਤਮ ਹੋਈ ਹੋਣੀ, ਹਨਾ। ਮਤਲਬ ਦੋ ਹਜ਼ਾਰ ਸੰਤਾਲੀ ਤੱਕ ਇੰਡੀਆ ਤੋਂ ਗਰੀਬੀ ਖਤਮ ਨਹੀਂ ਹੋਈ ਨਹੀਂ ਹੋਈ ਹੋਣੀ। ਤਾਂ ਇਹ ਜਿਹੜਾ ਸਵਾਲ ਹੈ ਇਹਨੂੰ ਜੇ ਲਿਖਤੀ ਰੂਪ 'ਚ ਲਿਖਣਾ ਹੋਵੇ ਤਾਂ ਐਂ ਲਿਖਿਆ ਜਾਊ ਕਿ ਕੀ ਇੰਡੀਆ ਨੇ ਦੋ ਹਜ਼ਾਰ ਸੰਤਾਲੀ ਤੱਕ ਗਰੀਬੀ ਖਤਮ ਨਹੀਂ ਕੀਤੀ ਹੋਈ ਹੋਵੇਗੀ, ਹਨਾ। ਤਾਂ ਪਰ ਇਹਨੂੰ ਆਪਾਂ ਆਮ ਹੀ ਸਿੱਧੀ ਜਿਹੀ ਭਾਸ਼ਾ 'ਚ ਐਂ ਕਹਿ ਦਿੰਦੇ ਹੁੰਦੇ ਆ ਕਿ ਅੱਛਾ, ਉਦੋਂ ਤੱਕ ਇਹ ਕੰਮ ਹੋਇਆ ਹੀ ਨਹੀਂ ਹੋਣਾ ਹਜੇ, ਹਨਾ। ਤਾਂ ਇਹ ਸੈਂਟੈਂਸ ਜਿਹੜਾ ਹੈ ਇੰਟਰੋਗੇਟਿਵ ਨੈਗੇਟਿਵ 'ਚ ਹੈ। Will India not have Eradicated poverty. ਠੀਕ, ਤਾਂ ਆ ਜਿਹੜਾ ਟੈਂਸ ਹੈ Future perfect, ਇਹ ਆਮ ਤੌਰ ਤੇ ਜਿਹੜਾ ਹੈਗਾ ਅੱਜ ਕੱਲ੍ਹ ਖਬਰਾਂ 'ਚ ਜਿਹੜਾ ਹੈਗਾ ਰਹਿੰਦਾ। ਅੱਜ ਦੀ ਸਰਕਾਰ ਜਿਹੜੀ ਹੈ ਇਹੀ ਬੜਾ ਕਹਿੰਦੀ ਹੁੰਦੀ ਹੈ ਕਿ ਦੋ ਹਜ਼ਾਰ ਸੰਤਾਲੀ ਤੱਕ ਜਿਹੜਾ ਹੈ ਇੰਡੀਆ ਸੁਪਰ ਪਾਵਰ ਬਣ ਗਿਆ ਹੋਵੇਗਾ ਜਾਂ ਬਣ ਬਣ ਚੁੱਕਾ ਹੋਵੇਗਾ। ਠੀਕ ਹੈ, ਤਾਂ ਪਰ ਇਹ ਜਿਹੜਾ ਟੈਂਸ ਹੈ ਇਹਨੂੰ ਬਣਾਉਣ ਵਾਸਤੇ ਵਰਤਿਆ ਜਾਂਦਾ ਜਿਹੜਾ ਹੈ ਉਹ ਹੈ Future perfect. ਤਾਂ ਬੜਾ ਸਿੰਪਲ ਜਿਹਾ ਜਿਹੜਾ ਹੈ ਟੈਂਸ ਹੈ। ਅਗਰ ਫਿਰ ਵੀ ਕੋਈ ਡਾਊਟ ਹੋਵੇ, ਕੋਈ ਕਨਫਿਊਜ਼ਨ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਔਰ ਵੀਡੀਓ ਨੂੰ ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.